ਦੇਖੋ ਇੱਕ ਪੰਡ ਨੂੰ ਬਣਾਤਾ ਸੀ ਮੁੱਖ ਮੰਤਰੀ ਜਿਹਨੂੰ ਕੰਮ ਤਾਂ ਕੁਛ ਆਂਦਾ ਨਹੀਂ ਕੱਲੇ ਗੱਲਾਂ ਆਂਦੀਆਂ ਨੇ ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀਆ ਦੀ ਮੀਟਿੰਗ ਬੁਲਾ ਬਾਦਲ ਸਾਹਿਬ ਹਰ ਮਹੀਨੇ ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ ਅਖਬਾਰ 'ਚ ਕੋਈ ਖਬਰ ਆ ਜਾਏ ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ ਅੱਜ ਤੁਸੀਂ ਜਸਵ ਮਕਸਾ ਚ ਕਿਨੇ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ ਪੈਸੇ ਲੁੱਟਣ ਦਾ ਮਾਮਲਾ ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ ਕੱਲੇ ਲੁੱਟਾਂ ਖੋਹਾਂ ਕਤਲ ਫਿਰੋਤੀਆਂ ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ ਇਹ ਕਿਨੂੰ ਫੜਿਆ ਤੇ ਕਿਨੂੰ ਸਜ਼ਾ ਦਿੱਤੀ ਇਹਨੂੰ ਠੱਲਪਾਨ ਵਾਸਤੇ ਕੀ ਹੋ ਰਿਹਾ ਹੈ ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਕਈ ਵੀ ਲੋਕਾਂ ਦੀ ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ ਪਿੰਡਾਂ 'ਚ ਮੈਂ ਜਾਂਦੀ ਆ ਸਾਫ ਸੁਥਰਾ ਪਾਣੀ ਨਹੀਂ ਆ ਰਿਹਾ ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ ਪੀਣ ਦਾ ਪਾਣੀ ਤੱਕ ਨਹੀਂ ਹੈਗਾ ਇਹਨਾਂ ਦੇ ਕਾਰਡ ਕੱਟੇ ਹੁਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ ਰਾਸ਼ਨ ਕੱਟਦਾ ਇਹਨਾਂ ਦਾ ਨਰੇਗਾ ਦਾ ਕੰਮ ਬੰਦ ਹੈ ਇਹਨਾਂ ਦੇ ਸ਼ਗਨ ਦੇ ਚੈੱਕ ਬੰਦ ਨੇ ਇਹਨਾਂ ਦੇ ਵਜੀਫੇ ਬੰਦ ਨੇ ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ ਇੱਥੇ ਤੱਕ ਆਯੂਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ ਇਹਦੀ ਨਿਲਾਇਕੀ ਮੁੱਖ ਮੰਤਰੀ ਦੀ ਨਿਲਾਇਕੀ ਕਰਕੇ ਫਿਰ ਪੰਜਾਬ ਦੀ ਜਨਤਾ ਕਿੱਥੇ ਜਾਏ ਮੜਾ ਫਤਿਹ ਸਰ ਦੇ ਚੁੱਚਾ ਸਿਮਿੰਟ ਘਾਤ ਤੇ ਮਾਰਟੀਰ ਲਾਡਰ ਵੀ ਪਾਕੀ ਕਰਨਾ ਕੇ ਤੈਸ਼ ਹੋਇਆ ਕਿ ਲਗੇ ਜੁਜੀ ਕਿਸ ਤਰ੍ਹਾਂ ਬਿਲਕੁਲ ਜਾਣਾ ਚਾਹੀਦਾ ਜੀ ਅਕਾਲ ਤਖਤ ਸਾਹਿਬ ਸਿੱਖ ਪੰਥ ਦਾ ਮਹਾਨ ਸਥਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ ਸੁਖਵੀਰ ਜੀ ਵੀ ਇੱਕ ਨਮਾਨੇ ਸਿੱਖ ਵਖੋ ਉਥੇ ਪੇਸ਼ ਹੋਏ ਨੇ ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ ਕੋਈ ਬਿਆਨਬਾਜ਼ੀ ਨਹੀਂ ਕਰਨੀ ਆਪਣੀ ਸਾਰੀ ਪਾਰਟੀ ਬੈਠੀ ਹੋਈ ਹੈ ਉਹਨਾਂ ਦੇ ਆਦੇਸ਼ਾਂ ਵਾਸਤੇ ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਘਲਾਉਂਦੇ ਨੇ ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ ਮੈਂ ਗਿੱਧਾ ਗਿੱਧਾ ਬਾਦੀ ਜਿੰਨੀ ਚੋਂ ਨੂੰ ਲੈ ਕੇ ਪਹਿਲਾਂ 22 ਸਾਲ ਸਰਕਾਰ ਦੇ ਕੁਝ ਨਹੀਂ ਦਿੱਤਾਗਾ ਹੁਣ ਲਗਾਤਾਰ ਅਜੇ ਨੀ ਪੱਥਰ ਰੱਖੇ ਜਾ ਰਹੇ ਲੋਕਾਂ ਨੂੰ ਤਾਂ ਮੈਂ ਆਈ ਕਹਿਣਾ ਚਾਹਾਂਗੀ ਨਹੀਂ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ ਜਿਹੜੇ ਦੂਜੇ ਜਿੱਥੇ ਜਿੰਮੀ ਚੋਨਾ ਹੋਈਆਂ ਸੀ ਉੱਥੇ ਕੱਖ ਨਹੀਂ ਹੋਇਆ ਇਹ ਭਗਵੰਤ ਮਾਨ ਦੇ ਮਿੱਤ ਨਵੀ ਗੱਲਾਂ ਹੀ ਹੁੰਦੀਆਂ ਨੇ ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ ਉਹ ਤਾਂ ਅਜ ਤਾਈਂ ਮਿਲਿਆ ਨਹੀਂ ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ 'ਚ ਉਹ ਤਾਂ ਕੀਤਾ ਨਹੀਂ ਹੁਣ ਐਗਰੀਕਲਚਰ ਪਾਲਿਸੀ ਸੋ ਇਹਦੇ ਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਟਦਾਂਗਾ ਮੈਂ ਆਹ ਕਰਦਾਂਗਾ ਬਈ ਕਰਦਾਂਗਾ ਕੀਤਾ ਕੀ ਤਿੰਨ ਸਾਲ ਹੋਣ ਨੂੰ ਇਹ ਕੀਤਾ ਕੀ ਇਹ ਕਰਜ਼ਾ ਚੜਾਤਾ ਪੰਜਾਬ ਦੇ ਉੱਤੇ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ ਕਿਹੜਾ ਹਸਪਤਾਲ ਬਣਾਇਆ ਕਿਹੜਾ ਸਕੂਲ ਬਣਾਇਆ ਪਿੰਡ ਨੂੰ ਕਿਹੜੀ ਗ੍ਰਾਂਟ ਆਈ ਕਿਹੜੀ ਸਹੂਲਤ ਗਰੀਬ ਨੂੰ ਕਿਸਾਨ ਨੂੰ ਦਿੱਤੇ ਕੋਈ ਦੱਸਦਾ ਸਹੀ ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਵਿਧਾਨ ਸਭਾ 'ਚ ਜਿਹੜਾ ਕਹਿੰਦਾ ਕਿ ਇਹਨਾਂ ਦੀ 100 ਰੁਪਏ ਕਮਾਈ ਹੈ ਤਾਂ 150 ਰੁਪਏ ਦਾ ਖਰਚਾ ਹੈ ਆ ਨਾ ਤਨਖਾਹਾਂ ਦੇ ਰਹੇ ਨਾ ਵਿਕਾਸ ਤੇ ਕਮਾ ਵਾਸਤੇ ਤਾਂ ਦੁਆਨੀ ਨਹੀਂ ਹੈ ਜੀ 45000 ਨੌਕਰੀਆਂ ਭਈ ਦੱਸੇ ਤਾਂ ਦਈ 45000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸ ਨਹੀਂ ਸਾਨੂੰ ਨੌਕਰੀ ਲੱਗੀ ਹੈ ਕੱਲੇ ਗੱਲਾਂ ਮਾਰੀ ਜਾਂਦਾ ਹੈ ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ ਕੰਮ ਕਰਨ ਜੋਗਾ ਤਾਂ ਨਹੀਂ ਜਿੱਦੜਵਾ ਚਾਹਤੋਂ ਚਕਤਾਲੀਵਾਲ ਦਾ ਚਿਹਰਾ ਖੋਦੂਣ ਸਮਝਾ ਰਿਹਾ ਮੈਨੂੰ ਬਹੁਤ ਚੋਦੇ ਇਲੈਕਸ਼ਨ ਐਲਾਨ ਹੋ ਗਏ ਚਿਹਰੇ ਵੀ ਆ ਜਾਣਗੇ